ਦੇਸ਼ ਵਿਦੇਸ਼ ਦੇ ਸਾਰੇ ਦਰਸ਼ਕਾਂ ਦਾ ਮੈਂ ਹਰਪ੍ਰੀਤ ਸਿੰਘ ਮਖੂ ਦਿਲ ਦੀਆਂ ਗਹਿਰਾਈਆਂ ਤੋਂ ਸਵਾਗਤ ਕਰਦਾ ਹਾਂ। ਦਰਸ਼ਕੋ, ਬੜੀ ਇੱਕ ਅਹਿਮ ਮੁੱਦੇ ਦੇ ਉੱਪਰ ਤੁਹਾਡੇ ਨਾਲ ਗੱਲਬਾਤ ਕਰਨ ਲੱਗਾ ਵਾਂ। ਕੁਝ ਸਮਾਂ ਪਹਿਲਾਂ ਨਾਨਕ ਮਾਤਾ ਦੀ ਧਰਤੀ ਦੇ ਉੱਪਰ ਕਾਰ ਸੇਵਾ ਵਾਲੇ ਬਾਬਾ ਤਰਸੇਮ ਸਿੰਘ ਦਾ ਦੋ ਸੱਜਣਾ ਵੱਲੋਂ ਕਤਲ ਕਰ ਦਿੱਤਾ ਜਾਂਦਾ ਹੈ। ਉਸ ਤੋਂ ਬਾਅਦ ਇੱਕ ਦਾ ਐਨਕਾਊਂਟਰ ਹੋ ਜਾਂਦਾ ਹੈ ਤੇ ਦੂਸਰਾ ਸੀ ਭਾਈ ਸਰਬਜੀਤ ਸਿੰਘ ਮੀਆਂਵਿੰਡ, ਜਿਹੜਾ ਪਿਛਲੇ ਦਿਨਾਂ ਦੇ ਵਿੱਚ ਪੰਜਾਬ ਤਰਨ ਤਾਰਨ ਤੋਂ ਅਰੈਸਟ ਕੀਤਾ ਜਾਂਦਾ ਹੈ। ਤੇ ਉਸ ਤੋਂ ਬਾਅਦ ਪੁਲਿਸ ਦੀ ਇੱਕ ਸਟੇਟਮੈਂਟ ਆਉਂਦੀ ਹੈ ਵੀ ਜਦੋਂ ਲੈ ਕੇ ਜਾ ਰਹੇ ਸੀ ਕਾਸ਼ੀਪੁਰ ਤੇ ਕਹਿੰਦੇ ਰਸਤੇ ਦੇ ਅੰਦਰ ਗੱਡੀ ਦਾ ਟਾਇਰ ਫਟਦਾ ਹੈ ਤੇ ਟਾਇਰ ਫਟਣ ਤੋਂ ਬਾਅਦ ਉਹ ਸਾਡਾ ਅਸਲਾ ਖੋਹੰਦਾ ਆ, ਉਹ ਭੱਜਣ ਲੱਗਦਾ ਹੈ ਤੇ ਸਾਡੇ ਬੰਦੇ ਉਹਦੀਆਂ ਲੱਤਾਂ ਦੇ ਵਿੱਚ ਗੋਲੀਆਂ ਮਾਰਦੇ ਨੇ। ਆਓ ਗੱਲਬਾਤ ਕਰਦੇ ਹਾਂ, ਵੀਰ ਸੁਖਜੀਤ ਸਿੰਘ ਖੋਸਾ ਸਾਡੇ ਨਾਲ ਨੇ, ਇਸ ਪੂਰੇ ਮਾਮਲੇ ਨੂੰ ਇਹ ਕਿਵੇਂ ਵੇਖਦੇ ਨੇ? ਭਾਈ ਖੋਸਾ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਭਾਈ ਖੋਸਾ ਜੀ, ਅਕਸਰ ਕੀ ਪੰਥਕ ਮੁੱਦਿਆਂ ਦੇ ਉੱਪਰ ਤੁਸੀਂ ਬੜੇ ਬੇਬਾਕ ਬੋਲਦੇ ਹੋ, ਕਈ ਵਾਰੀ ਤੁਹਾਨੂੰ ਕੁਝ ਭੁਗਤਣਾ ਵੀ ਪੈਂਦਾ ਆ। ਮੇਰੇ ਕਹਿਣ ਤੋਂ ਭਾਵ ਹੈ ਕਿ ਜੇ ਹੁਣ ਸਰਬਜੀਤ ਸਿੰਘ ਮੀਆਂਵਿੰਡ, ਜਦੋਂ ਸਰਬਜੀਤ ਸਿੰਘ ਮੀਆਂਵਿੰਡ ਨੇ ਬਾਬਾ ਤਰਸੇਮ ਸਿੰਘ ਨੂੰ ਉੱਥੇ ਗੋਲੀਆਂ ਦੋ ਸੱਜਣਾ ਵੱਲੋਂ ਮਾਰੀਆਂ ਗਈਆਂ ਨੇ, ਤੇ ਉਦੋਂ ਕਰੀਬ ਰੋਸ ਮਨਾਉਣ ਵਾਲੇ ਗਿਣਤੀ ਦੇ ਸੀ ਤੇ ਖੁਸ਼ੀ ਮਨਾਉਣ ਵਾਲੇ ਜਿਹੜੇ ਹਜ਼ਾਰਾਂ ਤੇ ਸੈਂਕੜੇ ਸੀ, ਜਿਨ੍ਹਾਂ ਨੇ ਗੱਲ ਕਹੀ ਸੀ ਵੀ ਪਿਛਲੇ ਸਮੇਂ ਦੇ ਵਿੱਚ ਆਹ ਵੀ ਕਰਤੂਤਾਂ ਹੋਈਆਂ, ਉੱਥੇ ਆਹ ਵੀ ਹੋਈਆਂ, ਚੰਗਾ ਹੋ ਗਿਆ, ਹੈਨਾ। ਪਰ ਉਸ ਤੋਂ ਬਾਅਦ ਮੀਆਂਵਿੰਡ ਦੀ ਅਰੈਸਟ ਤੋਂ ਬਾਅਦ ਬਹੁਤ ਘੱਟ ਸੱਜਣ ਨੇ ਜਿਹੜੇ ਹੱਕ ਦੇ ਵਿੱਚ ਬੋਲੇ ਆ। ਕੀ ਕਹਿਣਾ ਚਾਹੁੰਦੇ ਇਸ ਮੁੱਦੇ ਤੇ?
ਪਰ ਜਿਹੜੀ ਹੁਣ ਗੱਲ ਆ ਵੀ ਮਰਦਾਂ ਵਾਲੀ ਗੱਲ ਕੀਤੀ ਸੀ ਸਰਬਜੀਤ ਸਿੰਘ ਮੀਆਂਵਿੰਡ ਹੋਣਾ ਨੇ, ਹੁਣ ਕੱਲਾ ਇਹ ਯੂਪੀ ਪੁਲਿਸ ਦਾ ਜਾਂ ਉੱਤਰਾਚਲ ਉੱਤਰਾਖੰਡ ਵਾਲੀ ਪੁਲਿਸ ਦਾ ਨਹੀਂ ਮੈਂ ਕਹਿੰਦਾ, ਇਹ ਟ੍ਰੈਂਡ ਬਣ ਗਿਆ ਇੱਕ।
ਹੂੰ।
ਸਾਡੇ ਵੀ ਇੱਥੇ ਆਪਾਂ ਕਿੰਨੀ ਵਾਰ ਵੇਖ ਰਹੇ ਆ, ਗੋਲੀ ਇੱਥੇ ਵੱਜਦੀ ਮੋਢੇ 'ਚ ਹੀ, ਜਿਹੜਾ ਉਹ ਕਹਿੰਦੇ ਸੀ ਲੱਭਣ ਗਏ, ਪਿਸਤੌਲ ਫੜਿਆ ਤੇ ਉਹ ਗੋਲੀ ਵੱਜ ਗਈ।
ਹੂੰ। ਹਾਂ, ਹਾਂ।
ਮੈਂ ਸਾਰੀਆਂ ਗੱਲਾਂ 'ਚ ਵਿਰੋਧੀ ਵੀ ਨਹੀਂ ਹੈਗਾ, ਕੁਝ ਗੱਲਾਂ ਹੈ ਵੀ ਆ ਕਿ ਜਿਹੜੇ ਮਾੜੇ ਅਨਸਰ ਆ ਉਹਨਾਂ ਨੂੰ ਸਜ਼ਾ ਮਿਲਣੀ ਵੀ ਚਾਹੀਦੀ ਆ, ਪਰ ਉਹ ਕਿਤੇ ਨਾ ਕਿਤੇ ਇਦਾਂ ਜਦੋਂ ਯੋਧਿਆਂ ਦੇ ਨਾਲ ਇਦਾਂ ਗੱਲ ਕਰਦੇ ਹਨ, ਉਹ ਗੱਲ ਖੁੜਕਦੀ ਆ, ਕਿਉਂਕਿ ਸਰਬਜੀਤ ਸਿੰਘ ਮੀਆਂਵਿੰਡ ਤੇ ਪੇਸ਼ ਹੀ ਗੁਰਦੁਆਰਾ ਸਾਹਿਬ 'ਚ ਹੋਏ ਆ, ਉਹਨਾਂ ਨੂੰ ਪੇਸ਼ ਵੀ ਕੁਝ ਸੱਜਣਾ ਨੇ ਕਰਾਇਆ ਆ, ਪ੍ਰਬੰਧਕਾਂ ਨੇ, ਗੁਰਦੁਆਰੇ ਦੇ ਪ੍ਰਬੰਧਕਾਂ ਨੇ, ਉਹਦੀ ਕੁਝ ਆਡੀਓ ਰਿਕਾਰਡਿੰਗ ਵੀ ਹੈਗੀਆਂ ਨੇ, ਲੋੜ ਪਈ ਤੇ ਉਹਨੂੰ ਜਨਤਕ ਕਰ ਲਾਂਗੇ।
ਹੂੰ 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 ਹੂੰ। ਹੂੰ ਹੂੰ ਹੂੰ। ਹਾਂ ਬਿਲਕੁਲ। ਹੂੰ। ਹੂੰ। ਅੱਛਾ।
ਮਸਲਾ ਕੀ ਹੈਗਾ ਕਿ ਇੱਕ ਬੰਦਾ ਆਪ ਸਰੈਂਡਰ ਕਰਦਾ ਆ, ਪਤਾ ਲੱਗ ਹੀ ਜਾਂਦਾ ਹੁੰਦਾ, ਆਪਾਂ ਵੀ ਰੂਹ ਪੁਸ਼ੀਆਂ ਕੱਟੀਆਂ ਵਾ, ਭਾਵੇਂ ਥੋੜੀਆਂ ਜਾਂ ਬਹੁਤੀਆਂ, ਪਤਾ ਲੱਗ ਜਾਂਦਾ ਹੁੰਦਾ ਵੀ ਹੁਣ ਨਹੀਂ ਸਰਦਾ, ਬੰਦਾ ਕੋਈ ਸਿਆਣਾ ਸੱਜਣ ਪਾ ਕੇ ਵਿੱਚ ਕਹਿੰਦਾ ਕਿ ਚਲੋ ਵੀ ਹੁਣ ਆਪਾਂ ਸਰੈਂਡਰ ਕਰ ਦਈਏ।
ਹੂੰ। ਹੂੰ। ਜੀ।
ਨਾਲੇ ਕਦੇ ਸੂਰਮੇ ਮੁੱਕਰਦੇ ਨਹੀਂ ਹੁੰਦੇ।
ਹੂੰ।
ਉਹ ਬੰਦਾ ਉਹ ਸਰਬਜੀਤ ਸਿੰਘ ਮੀਆਂਵਿੰਡ ਉਹ ਆ ਜਿਹੜਾ ਇੱਕ ਵਾਰੀ ਢੋਲ ਵਜਾ ਕੇ ਗਿਆ ਸੀਗਾ ਥਾਣੇ 'ਚ, ਢੋਲ ਵਜਾ ਕੇ ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮਸਲੇ 'ਚ, ਲੋਕਾਂ ਨੇ ਸ਼ਾਇਦ ਦੇਖਿਆ ਹੋਣਾ, ਜਿਨ੍ਹਾਂ ਨੇ ਦੇਖਿਆ ਉਹਨਾਂ ਨੂੰ ਪਤਾ।
ਹੂੰ। ਅੱਛਾ। ਹੂੰ। ਅੱਛਾ, ਬੜੀ ਛੇਤੀ ਭੁੱਲ ਜਾਂਦੇ ਲੋਕ ਫਿਰ।
ਹੁਣ ਗੱਲ ਕੀ ਹੈਗੀ ਆ ਕਿ ਉਹਦੀਆਂ ਗੋਲੀਆਂ ਵੱਜਣ ਦਾ ਕਾਰਨ ਪਿੱਛੇ ਹੋ ਰਿਹਾ, ਕਿਉਂਕਿ ਜਿਹੜੇ ਨਰੈਣੂ ਮਹੰਤ ਦੀਆਂ ਔਲਾਦਾਂ ਨੇ ਉਹਨਾਂ ਦੇ ਬੰਦੇ ਇੱਧਰ ਉੱਧਰ ਨਾਲ ਹੈਗੇ ਨੇ।
ਹੂੰ।
ਉਹ ਭੇਸ ਚਾਹੇ ਉਹ ਇਹੋ ਜਿਹਾ ਪਾਈ ਫਿਰਨ ਤੇ ਚਾਹੇ ਕਾਰ ਸੇਵਾ ਵਾਲਾ ਬਣਾਈ ਫਿਰਨ, ਉਹ ਨਾਲ ਹੈਗੇ ਨੇ। ਉਹ ਬੰਦਿਆਂ ਦੇ ਵਿੱਚੋਂ ਕੋਈ ਬੰਦੇ ਉੱਥੇ ਪੁਲਿਸ ਨੂੰ ਮਿਲੇ ਆ, ਪੁਲਿਸ ਨੂੰ ਮਿਲ ਕੇ ਉਹਨਾਂ ਨੇ ਸਾਰੀ ਇਹ ਸਾਜ਼ਬਾਜ਼ ਕੀਤੀ ਆ।
ਹਾਂ ਹਾਂ
ਉਹ ਕਿਸੇ ਸਤਪੁਰਸ਼ ਦਾ ਨਾਂ ਉਹਦੇ ਕੋਲੋਂ ਅਗਲਾਉਣਾ ਚਾਹੁੰਦੇ ਸੀਗੇ ਜਿਹਦੇ ਨਾਲ ਉਹਨਾਂ ਦਾ ਵੈਰ ਆ, ਠੀਕ ਹੈ।
ਹਾਂ ਅੱਛਾ
ਉਹਨੇ ਕਿਸੇ ਦਾ ਨਾਂ ਨਹੀਂ ਲਿਆ, ਉਹਨੇ ਕਿਹਾ ਵੀ ਹਾਂ ਠੀਕ ਆ, ਜੋ ਇਹਦੀਆਂ ਕਰਤੂਤਾਂ ਸੀ ਤਰਸੇਮ ਦੀਆਂ ਮੈਨੂੰ ਨਹੀਂ ਚੰਗੀਆਂ ਲੱਗੀਆਂ ਤੇ ਮੈਂ ਇਹਦਾ ਸੋਧਾ ਲਾਤਾ।
ਹਾਂ ਹਾਂ।
ਉਹ ਕਹਿੰਦੇ ਸੀ ਤੂੰ ਕਹਿ ਵੀ ਕਿਸੇ ਦੇ ਕਹਿਣ ਤੇ, ਜਦੋਂ ਉਹ ਨਹੀਂ ਮੰਨਿਆ ਤੇ ਉਦੋਂ ਉਹਦੇ ਗੋਲੀਆਂ ਮਾਰੀਆਂ ਗਈਆਂ।
ਅੱਛਾ, ਵੀ ਜਿਹੜੀ ਪੁਲਿਸ ਨੇ ਸਟੇਟਮੈਂਟ ਦਿੱਤੀ ਹੈ ਤੇ ਤੁਹਾਡੀ ਸਟੇਟਮੈਂਟ ਚੜ੍ਹਦੇ ਲਹਿੰਦੇ ਦਾ ਫਰਕ ਹੈ।
ਬਿਲਕੁਲ ਗਲਤ ਹੈ ਜੀ।
ਹਾਂ,
ਜਿਹੜਾ ਬੰਦਾ ਆਪ ਅਰੈਸਟ ਹੋਣ ਡਿਆ, ਗੁਰਦੁਆਰੇ ਦੇ ਵਿੱਚੋਂ ਅਰੈਸਟ ਕਰਕੇ ਲਗਾਏ ਹੋ।
ਉਹ ਕਿਉਂ ਭੱਜੇਗਾ? ਜੇ ਭੱਜਣਾ ਹੁੰਦਾ ਇੱਥੋਂ ਭੱਜ ਲੈਂਦਾ।
ਅੱਛਾ, ਮੇਰੀ ਫਿਰ ਟਾਇਰ ਪਾਟ ਗਿਆ, ਲੈ ਦੱਸ ਕਿੱਡੀ ਹਾਸੋਹੀਣੀ ਗੱਲ ਹੈ।
ਹੂੰ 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 ਹੂੰ
ਟਾਇਰ ਪਾਟ ਗਿਆ ਤੇ ਪੁਲਿਸ ਸੁੱਤੀ ਪਈ ਸੀ।
ਹੂੰ
ਬੰਦੇ ਨੂੰ ਤੇ ਜਕੜਿਆ ਹੁੰਦਾ, ਹੱਥ ਕੜੀ ਲਾ ਕੇ ਤੇ ਪਿੱਛੇ ਇਧਰ ਬੈਲਟ ਨਾਲ ਠੋਕੀ ਹੁੰਦੀ ਹੱਥ ਕੜੀ, ਤੇ ਅੱਬਲ ਤੇ ਪੈਪ ਨਾਲ ਲਾ ਕੇ ਜਿੰਦਾ ਹੀ ਲਾ ਦਿੰਦੇ ਆ।
ਹੂੰ
ਇਹ ਇਹ ਹੁੰਦਾ ਸਾਡੇ ਨਾਲ, ਇਹ ਗਲਤ ਵਾ ਬਿਲਕੁਲ ਗੱਲ ਵੀ ਉਹ ਭੱਜਣ ਲੱਗਾ ਸੀ ਜੇ ਉਹ ਫਲਾਨਾ।
ਅੱਛਾ। ਹੂੰ
ਅੱਛਾ, ਫੇਰ ਗੋਲੀਆਂ ਬੜੀਆਂ ਸੇਧ ਕੇ ਮਾਰੀਆਂ ਇਦਾਂ ਦੋਵਾਂ ਬਰਾਬਰ ਪੱਟਾਂ 'ਚ, ਇਦਾਂ ਕਿੱਦਾਂ ਵੱਜ ਗਈ ਗੋਲੀ?
ਹੂੰ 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 ਹੂੰ
ਭੱਜੇ ਜਾਂਦੇ ਤੇ ਸਾਹਮਣੇ ਪੱਟਾਂ 'ਚ ਹੀ ਕਿੱਦਾਂ ਵੱਜ ਗਈ?
ਹੂੰ
ਇਦਾਂ ਨਹੀਂ ਕਹਿੰਦੇ ਵੀ ਸਾਹਮਣੇ ਖੜਾ ਕਰਕੇ ਸਿੱਧੀ ਕਰਕੇ ਮਾਰੀ ਹੈ, ਇਦਾਂ ਮੰਨਣ ਖਾਂ।
ਹੂੰ ਜੀ।
ਇਹ ਜਿਹੜਾ ਵੈਸੇ ਜੋ ਪੰਜਾਬ 'ਚ ਵੀ ਚੱਲ ਰਿਹਾ ਟ੍ਰੈਂਡ ਜੋਗੀ ਵਾਲਾ, ਜੋਗੀ ਨੂੰ ਫੋਲੋ ਕਰ ਰਹੇ ਆ, ਇਹ ਕਿਤੇ ਠੀਕ ਨਹੀਂ ਹੈਗਾ।
ਹੂੰ
ਹਾਂ ਠੀਕ ਆ, ਜਿਹਨੇ ਕ੍ਰਾਈਮ ਕੀਤਾ ਉਹਨੂੰ ਅਦਾਲਤਾਂ ਸਜ਼ਾ ਦੇਣ, ਉਹ ਹੋਵੇ, ਪਰ ਪੁਲਿਸ ਕਿੱਥੋਂ ਦੀ ਜੱਜ ਬਣ ਗਈ ਹੈਗੀ ਹੈ ਕਿ ਪੁਲਿਸ ਆਪਣੇ ਆਪ ਹੀ ਉਹ ਕਰਨ ਲੱਗ ਪਈ ਹੈ?
ਹੂੰ ਹੂੰ ਹੂੰ
ਇਹ ਬਿਲਕੁਲ ਗਲਤ ਆ। ਦੂਜੀ ਗੱਲ, ਹੁਣ ਉਹਨਾਂ ਦੇ ਮਿਸੇ ਸਤਿਕਾਰਯੋਗ ਭੈਣ ਜੀ ਦਾ ਬਿਆਨ ਵੀ ਆਇਆ ਸੀਗਾ ਕਿ ਅੱਜ ਖੜਨ ਦੀ ਲੋੜ ਆ।
ਹਾਂ
ਅਫਸੋਸ ਆ, ਆਪਾਂ ਵੀ ਇੱਕ ਦੋ ਦਿਨ ਚ ਮੈਂ ਤੁਹਾਨੂੰ ਬੇਨਤੀ ਕਰਦਾ ਆਪਾਂ ਜਾ ਕੇ ਆਵਾਂਗੇ।
ਜੀ ਬਿਲਕੁਲ ਜੀ।
ਮੈਂ ਐਡਵੋਕੇਟ ਸਾਹਿਬ ਹਾਈ ਕੋਰਟ ਦਾ ਨਾ ਸਿਮਰਜੀਤ ਸਿੰਘ, ਉਹਨਾਂ ਨਾਲ ਗੱਲ ਕੀਤੀ ਸੀ, ਜਿੰਨਾ ਹੋ ਸਕਿਆ ਅਸੀਂ ਉਸ ਭੈਣ ਨਾਲ ਖੜਾਂਗੇ ਜਿੰਨਾ, ਕਿਉਂਕਿ ਸਾਡੇ ਕੋਲ ਬਹੁਤਾ ਵੱਡਾ ਦਾਇਰਾ ਨਹੀਂ, ਪਰ ਫੇਰ ਵੀ ਕੋਈ ਗੱਲ ਨਹੀਂ, ਜੇ ਸਾਡੇ ਆਪਣੇ ਘਰ ਤੇ ਵਿਪਤਾ ਬਣੇ ਤਾਂ ਅਸੀਂ ਜੀ ਜੀ
ਹੂੰ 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 ਵੈਸੇ ਭੈਣ ਦੇ ਜਿਹੜੀ ਵੀਡੀਓ ਪਾਈ ਹੈ ਨਾ, ਉਹ ਵੀਡੀਓ ਬੜਾ ਧਿਆਨ ਮੰਗਦੀ ਹੈ। ਉਹ ਤਰਾਈ ਵਾਲਿਓ, ਮੇਰੇ ਘਰ ਵਾਲੇ ਨੇ ਤੁਹਾਡੇ ਇਲਾਕੇ ਦਾ ਗੰਦ ਸਾਫ਼ ਕੀਤਾ, ਅਵਾਰਡ ਉਸ ਭੈਣ ਦੇ ਨੇ।
ਆ ਤਾਂ ਫਿਰ ਨੈਚੁਰਲੀ ਆ, ਪਰਿਵਾਰ ਨਾਲ ਤੇ ਗੱਲ ਹੁੰਦੀ ਸੀ, ਉਹਨੂੰ ਪਤਾ ਸੀ ਨਾ ਵੀ ਕੌਣ ਕੀ, ਜੇ ਗੰਦ ਸੀ ਤੇ ਗੰਦ ਰਹਿਣਾ ਵਾ।
ਹੂੰ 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 ਹੂੰ
ਹੁਣ ਲੌਂਗੋਵਾਲ ਨੇ ਸੰਤ ਗਿਆਨੀ ਜਰਨੈਲ ਸਿੰਘ ਥੋੜੋ ਬਣ ਜਾਣਾ ਹੈ, ਤਾਂ ਦੋਨਾਂ ਦੇ ਨਾਲ ਸੰਤ ਲੱਗਾ, ਬਸ ਮੋਟੀ ਜੀ ਗੱਲ ਆ।
ਹੂੰ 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 ਜੀ।
ਬਰਸੀ ਤਾਂ ਲੌਂਗੋਵਾਲ ਦੀ ਵੀ ਮਨਾਉਂਦੇ ਨੇ, ਉਹਦੇ ਚਿਹਰੇ ਮਨਾਉਂਦੇ ਨੇ ਨਾ, ਸ਼ਹੀਦ ਮੰਨਦੇ ਨੇ, ਪਰ ਲੌਂਗੋਵਾਲ ਕੀ ਸੀ ਉਹ ਸਾਰੇ ਜਾਣਦੇ ਨੇ।
ਹੂੰ ਜੀ, ਹੂੰ ਨਹੀਂ, ਜਿਵੇਂ ਹੁਣ ਮੰਨ ਲਓ, ਜਿਵੇਂ ਤੁਸੀਂ ਦੱਸਿਆ ਵੀ ਇਹ ਸਾਰਾ ਕੁਝ ਇਸ ਤਰੀਕੇ ਨਾਲ ਵਰਤਾਰਾ ਵਾਪਰਿਆ, ਤੁਸੀਂ ਇੱਥੋਂ ਤੱਕ ਵੀ ਜ਼ਿਕਰ ਕਰ ਦਿੱਤਾ ਵੀ ਕੁਝ ਕੁੜਤੀਆਂ ਵਾਲੇ ਵੀ ਜਿਹੜੇ ਇਸ ਪੂਰੀ ਸਾਜ਼ਿਸ਼ ਦਾ ਸਰਗਨਾ ਮਗਰ ਕੰਮ ਕਰਦਾ ਪਿਆ, ਬੜੀ ਵੱਡੀ ਸਟੇਟਮੈਂਟ ਆਪਣੇ ਆਪ ਦੇ ਵਿੱਚ।
ਜੀ ਜੀ ਬਿਲਕੁਲ।
ਇਸ ਤੋਂ ਵੀ ਆਪਾਂ ਥੋੜੀ ਜਿਹੀ ਅੱਗੇ ਚੱਲਦੇ ਹਾਂ। ਉਸ ਤੋਂ ਬਾਅਦ ਨਾਲ ਦੀ ਨਾਲ ਕੋਰਟ ਦੇ ਵਿੱਚ ਪੇਸ਼ ਕਰਕੇ ਉਹਨੂੰ ਜੇਲ੍ਹ ਭੇਜਿਆ ਗਿਆ। ਜਦੋਂ ਬੰਦੇ ਦੀਆਂ ਲੱਤਾਂ ਦੇ ਵਿੱਚ ਗੋਲੀਆਂ ਹੋਣ, ਉਹਨੂੰ ਜੇਲ੍ਹ ਭੇਜਿਆ ਜਾ ਸਕਦਾ ਹੈ ਕਿ ਹਸਪੀਟਲ ਭੇਜਿਆ ਜਾ ਸਕਦਾ ਹੈ?
ਦੇਖੋ ਜੀ, ਪਹਿਲਾ ਪਹਿਲਾ ਫਸਟ ਪ੍ਰਾਇੋਰਟੀ ਉਹਦਾ ਟ੍ਰੀਟਮੈਂਟ ਆ।
ਹੂੰ ਮੁਜਰਮ ਕਿੱਡਾ ਵੱਡਾ ਹੋਵੇ,
ਟ੍ਰੀਟਮੈਂਟ ਕਰਾ ਕੇ ਜਿੱਡਾ ਮਰਜ਼ੀ ਵੱਡਾ ਮੁਜਰਮ ਹੋਵੇ, ਜਦੋਂ ਡਾਕਟਰ ਫਿੱਟ ਕਰਾਰ ਦਊਗਾ ਫੇਰ ਉਹਨੂੰ ਹਸਪੀਟਲ ਲਿਜਾਇਆ ਜਾ ਸਕਦਾ। ਸਾਡੇ ਦੇਸ਼ ਦਾ ਕਾਨੂੰਨ ਕਹਿੰਦਾ ਜਿਹੜੇ ਦੇਸ਼, ਪਰ ਹਾਂ ਇਹ ਸਾਡੇ ਲਈ ਦੇਸ਼ ਬੇਗਾਨਾ, ਸਿੱਖਾਂ ਵਾਸਤੇ ਇਹ ਹੈ ਨਹੀਂ ਹੈ, ਤਾਂ ਕਰਕੇ ਸਾਡੇ ਸਿੱਖਾਂ ਨਾਲ ਇਹ ਵਧੀਕੀ ਹੁੰਦੀ ਹੈ। ਜਿਹੜੇ ਤੇ ਇਹਨਾਂ ਦੀਆਂ ਕਾਲੀਆਂ ਭੇਡਾਂ ਆ, ਉਹਨਾਂ ਨੂੰ ਤੇ ਪੋਚ-ਪੋਚ ਕੇ ਰੱਖਦੇ ਆ, ਉਹਨਾਂ ਨੂੰ ਤੇ ਮੀਡੀਆ ਟ੍ਰਾਇਲ ਵੀ ਕਰਾ ਦਿੰਦੇ ਆ, ਤੇ ਪਰ ਜਿਹੜੇ ਗੁਰੂ ਕੇ ਸਿੱਖ ਵਾ, ਜਿਹੜੇ ਨਰੈਣੂ ਮਹੰਤ ਦੇ ਵਾਰਸਾਂ ਨੂੰ, ਦੁਸ਼ਟਾਂ ਨੂੰ ਸੋਧਦੇ ਆ, ਉਹਨਾਂ ਨਾਲ ਇਹ ਵਧੀਕੀ ਕਰਦੇ ਆ। ਸਰਾਸਰ ਹਿਊਮਨ ਬੀਇੰਗ ਦੀ, ਹਿਊਮਨ ਰਾਈਟ ਦੀ, ਉਹਨੇ ਮਨੁੱਖੀ ਅਧਿਕਾਰਾਂ ਦਾ ਘਾਣ ਕੀਤਾ ਗਿਆ ਆ। ਲੋਕਤੰਤਰ ਦੇਸ਼ ਦੇ ਉੱਤੇ, ਡੈਮੋਕ੍ਰੇਸੀ ਦੇ ਉੱਤੇ ਇਹ ਧੱਬਾ ਆ, ਸ਼ੇਮ ਆ ਇਹ ਗੱਲ, ਇਹ ਨਹੀਂ ਸੀ ਹੋਣਾ ਚਾਹੀਦਾ ਇਹ ਜੱਜਾਂ ਦੇ ਵੀ ਮੈਂ ਕਹਿੰਦਾ ਅੱਖਾਂ ਤੇ ਉਹ ਕੱਲੀ ਉਹ ਕਾਨੂੰਨ ਵਾਲੀ ਤਕੜੀ ਜੀ ਦੇ ਨਹੀਂ ਪੱਟੀ ਬੰਨੀ, ਜੱਜਾਂ ਨੇ ਵੀ ਅੱਖ ਤੇ ਘੁੱਟ ਕੇ ਕਾਲਾ ਕੱਪੜਾ ਬੰਨਿਆ ਹੋਇਆ ਵੀ ਉਹ ਦੇਖਦੇ ਹੀ ਨਹੀਂ ਹੈਗੇ।
ਜੀ।
ਇੱਕ ਬੰਦੇ ਦੇ ਦੋਨੇ ਪੱਟ ਤੁਸੀਂ ਇੰਜਰਡ ਕਰ ਦਿੱਤੇ, ਦੋਵਾਂ ਪੱਟਾਂ 'ਚ ਗੋਲੀਆਂ ਮਾਰਤੀਆਂ, ਉਹਨੂੰ ਜੇਲ੍ਹ ਭੇਜੀ ਜਾਂਦੇ
ਜੀ।
ਤੇ ਪਿੱਛੇ ਉਹ ਕਿੰਨੀ ਦੂਰ ਜੇਲ੍ਹ ਹੈਗੀ ਆ, ਕੌਣ ਕਿੱਥੇ ਕੀ ਹਨਾ, ਉਹ ਬੜੀ ਉਹ ਬਿਲਕੁਲ ਇਹ ਇੱਕ ਮੈਂ ਕਹਿੰਦਾ ਕਿ ਜਿਹੜਾ ਸਾਡੇ ਦੇਸ਼ ਦਾ ਰਾਜਾ ਆ ਮੌਜੂਦਾ, ਉਹ ਗਦਾਫੀ, ਸਦਾਮ ਹੁਸੈਨ ਵਾਲੀਆਂ ਲੀਹਾਂ ਨੂੰ ਚੱਲ ਰਹੇ ਆ ਵੀ, ਮਤਲਬ ਡੈਮੋਕ੍ਰੇਸੀ ਦਾ ਤੇ ਰੌਲਾ ਹੀ ਆ, ਹੈ ਡਿਕਟੇਟਰਸ਼ਿਪ।
ਜੀ ਜੀ ਬਿਲਕੁਲ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ, ਜਲਦੀ ਤੁਹਾਡੇ ਨਾਲ ਗੱਲਬਾਤ ਕਰਾਂਗੇ। ਮਿਹਰਬਾਨੀਆਂ, ਤੁਸੀਂ ਹਰ ਪੰਥਕ ਮੁੱਦੇ ਤੇ ਬੇਬਾਕ ਬੋਲਦੇ ਹੋ। ਸੋ ਦਰਸ਼ਕੋ, ਇਹ ਸਨ ਭਾਈ ਸੁਖਜੀਤ ਸਿੰਘ ਖੋਸਾ ਜੀ, ਬੜੀ ਸੋਹਣੀ ਇਹਨਾਂ ਨੇ ਗੱਲ ਕੀਤੀ ਹੈ। ਕਹਿੰਦੇ ਕਿ ਮੈਂ ਇਹ ਨਹੀਂ ਕਹਿੰਦਾ ਵੀ ਕਾਨੂੰਨੀ ਕਾਰਵਾਈ ਜਿਹੜੀ ਹੈ ਉਹਦੇ ਵਿੱਚ ਕਿਸੇ ਪ੍ਰਕਾਰ ਰੁਕਾਵਟ ਬਣਿਆ ਜਾਵੇ, ਪਰ ਕਹਿਣ ਲੱਗੇ ਵੀ ਕਿੱਡਾ ਵੀ ਵੱਡਾ ਮੁਜਰਮ ਹੋਵੇ, ਉਹਦੇ ਵੀ ਆਪਣੇ ਰਾਈਟ ਹੁੰਦੇ ਨੇ, ਇਲਾਜ ਪ੍ਰੋਪਰ ਹੋਣਾ, ਉਸ ਤੋਂ ਬਾਅਦ ਉਹਨੂੰ ਭੇਜਣਾ, ਕਹਿਣ ਲੱਗੇ ਸਾਰੀਆਂ ਚੀਜ਼ਾਂ ਬੜਾ ਧਿਆਨ ਮੰਗਦੀਆਂ ਨੇ। ਪਰ ਇਹਨਾਂ ਨੇ ਬਹੁਤ ਵੱਡੀ ਇੱਕ ਸਟੇਟਮੈਂਟ ਦਿੱਤੀ ਹੈ, ਭਾਵੇਂ ਨਾਮ ਨਹੀਂ ਲਿਆ, ਸ਼ਾਇਦ ਆਉਣ ਵਾਲੇ ਦਿਨਾਂ ਦੇ ਵਿੱਚ ਇਹ ਮੈਨੂੰ ਪਤਾ ਲੱਗਾ ਕਿ ਬਹੁਤ ਵੱਡੀ ਇੱਕ ਪ੍ਰੈਸ ਕਾਨਫਰੰਸ ਕਰਕੇ ਤੇ ਕੁਝ ਐਸੇ ਚਿੱਟ ਕਪੜੀਆਂ ਨੂੰ ਨੰਗਾ ਕਰਨ ਦਾ ਪ੍ਰਯਾਸ ਕਰ ਰਹੇ ਨੇ, ਕਿਉਂਕਿ ਕਾਫੀ ਮੈਨੂੰ ਦੱਸ ਰਹੇ ਸੀ ਕਿ ਇਹਨਾਂ ਦੇ ਕੋਲ ਡਾਕੂਮੈਂਟਸ ਆਪਣੇ ਨੇ ਤੇ ਅਜੇ ਤੁਸੀਂ ਚਲੋ ਭਾਵੇਂ ਨਾਮ ਨਹੀਂ ਲਿਆ, ਪਰ ਤੁਹਾਨੂੰ ਲੱਗਦਾ ਵੀ ਕੁਝ ਐਸੇ ਲੋਕ ਨੇ ਜਿਹੜੇ ਪੰਥ ਦੇ ਵਿੱਚ ਇਹੋ ਜਿਹਾ ਇੱਕ ਨਵਾਂ ਵਿਵਾਦ ਛੇੜ ਰਹੇ ਹੈ ਤੇ ਉਹਨਾਂ ਨੂੰ ਨੰਗੇ ਕਰੋਗੇ?
ਸਮਾਂ ਮਖੂ ਸਾਹਿਬ, ਅੱਜ ਜਿਹੜਾ ਦਿਨ ਚੜਿਆ, ਕੱਲ ਨੂੰ ਇਹ ਨਹੀਂ ਹੋਣਾ।
ਹਾਂ,
ਨਵੀਂ ਸਵੇਰ ਆਉਣੀ ਆ ਕੱਲ, ਬਹੁਤ ਕੁਝ ਆਊਗਾ।
ਹੂੰ ਹੂੰ
ਤੇ ਉਹਨੂੰ ਜਿਹੜੇ ਸਰਬਜੀਤ ਸਿੰਘ ਨੂੰ ਕੱਲਾ ਸਮਝਣ ਦੀ ਗੁਸਤਾਖੀ ਕਰਦੇ, ਉਹ ਵੀ ਉਹਨਾਂ ਦੀ ਭੁੱਲ ਆ। ਉਹ ਕੱਲਾ ਨਹੀਂ ਹੈਗਾ, ਪੰਥ ਨਾਲ ਆ ਪੰਥ ਕਹਿਣਗੇ ਕਿ ਕੌਣ?
ਜੀ।
ਬਾਬਾ ਗਰਜਾ ਸਿੰਘ ਤੇ ਬੋਤਾ ਸਿੰਘ, ਸੋਚ ਪੰਥ ਸੀ, ਦੋ ਹੀ ਬੜੇ ਸੀ ਨਾਲ ਆ। ਬਾਬਾ ਗਰਜਾ ਸਿੰਘ, ਬੋਤਾ ਸਿੰਘ ਦੀ ਸੋਚ ਉਸ ਪਰਿਵਾਰ ਦੇ ਨਾਲ ਆ। ਜਲਦੀ ਮਿਲਾਂਗੇ ਤੇ ਜਿਹੜੇ ਖੁਲਾਸੇ ਉਹ ਵੀ ਹੋ ਜਾਣੇ ਉਹ ਵੀ ਪ੍ਰਮਾਤਮਾ ਨੇ ਕਰਵਾ ਦੇਣੇ।
ਜੀ,
ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।